ਪ੍ਰਿੰਸ ਜੀ, ਕੀ ਪਰਪਸ ਕੀ ਹੈ ਫਿਰੋਜ਼ਪੁਰ ਫੇਰੀ ਦਾ?
ਸਾਡਾ ਪਹਿਲਾ ਪਰਪਸ ਜਿਹੜਾ ਹੈਗਾ ਵੀ ਗਾਮਾ ਵੀਰ ਸਾਡਾ ਇੱਥੇ ਆ, ਹਰਿੰਦਰ ਵੀਰ ਭੁੱਲਰ ਇੱਥੇ ਆ। ਦੂਜਾ ਗੱਲ, ਇੱਥੇ ਆ ਕੇ ਕੌਫੀ ਪੀਣ ਦਾ ਅਗਲਾ ਪਰਪਸ ਸਾਡਾ ਇਹ ਸੀ ਵੀ ਮੈਂ ਜਦੋਂ ਵੀ ਕੋਈ ਮੇਰੀ ਫਿਲਮ ਦੀ ਹੁੰਦੀ ਸੀ, ਜਦੋਂ ਤੋਂ ਮੈਂ ਇੱਧਰ ਥੋੜ੍ਹਾ ਜਿਹਾ ਅੱਗੇ ਨੂੰ ਹੋਣਾ ਸ਼ੁਰੂ ਹੋਇਆ, ਤਾਂ ਹਰਿੰਦਰ ਨਾਲ ਜਾਂ ਗਾਮੇ ਵੀਰੇ ਨਾਲ ਮੈਂ ਗੱਲ ਕਰਕੇ ਔਰ ਫਿਰੋਜ਼ਪੁਰ ਮੈਂ ਜ਼ਰੂਰ ਆਉਣਾ। ਬਾਈ ਜੀ, ਉਹ ਆਪਣੇ ਵੀਰੇ ਅਜੀਤ ਵਾਲਿਆਂ ਦਾ ਕੀ ਨਾਮ?
ਜਸਵਿੰਦਰ ਸਿੰਘ।
ਜਸਵਿੰਦਰ ਬਾਈ, ਉਹਨਾਂ ਦੇ ਨਾਲ ਜਦੋਂ ਅਸੀਂ, ਮੈਂ ਜੱਟ ਬੁਆਏਜ਼ ਜਾਂ ਅਸੀਂ ਜਦੋਂ ਵੀ ਆਉਂਦੇ ਸੀ ਤਾਂ ਸਿੱਧਾ ਉਹਨਾਂ ਦੇ ਕੋਲੇ ਦਫ਼ਤਰ 'ਚ। ਸੋ ਫਿਰੋਜ਼ਪੁਰ ਦੇ ਨਾਲ ਮੇਰਾ ਬਹੁਤ ਪਿਆਰ ਹੈ, ਦੋਸਤ ਹੈ ਮੇਰੇ ਇੱਥੇ, ਮਿੱਤਰ ਹੈ ਮੇਰੇ, ਔਰ ਮੈਨੂੰ ਚਾਅ ਚੜ੍ਹਿਆ ਵਾ ਹੁੰਦਾ ਵੀ ਮੈਂ ਜਾਵਾਂ, ਤੇ ਮੈਨੂੰ ਇੱਥੇ ਆ ਕੇ ਜਿਹੜਾ ਹੈਗਾ ਉਹ ਚਾਅ ਮਿਲਦਾ ਦੁੱਗਣਾ, ਉਹ ਡਬਲ ਹੋਇਆ ਵਾ ਚਾਅ ਮਿਲਦਾ। ਅੱਜ ਵੀ ਅਸੀਂ ਪ੍ਰੈਸ ਕਲੱਬ 'ਚ ਆਏ ਹਾਂ ਤਾਂ ਸਾਰੇ ਪੱਤਰਕਾਰ ਵੀਰ ਆਏ ਹੋਏ ਆ, ਵੀ ਇਹ ਪਹਿਲੀ ਵਾਰੀ ਹੋਇਆ ਵੀ ਇੰਨਾ ਮੀਡੀਆ, ਇੰਨੇ ਜਾਣੇ ਆਏ ਹੋਏ ਆ। ਤੇ ਅਸੀਂ ਇੱਥੇ ਯੂਨੀਵਰਸਿਟੀ 'ਚ ਗਏ, ਅਸੀਂ ਇੱਥੇ ਕਾਲਜ 'ਚ ਗਏ, ਇੱਥੇ ਅਸੀਂ ਡੈਂਟਲ ਕਾਲਜ ਗਏ, ਉੱਥੋਂ ਵੀ ਸਟੂਡੈਂਟ ਦਾ ਬਹੁਤ ਪਿਆਰ ਮਿਲਿਆ। ਹੁਕਮ।
ਵੀ ਫਿਲਮ ਕਰ ਰਹੇ ਹੋ, ਤੁਹਾਡੇ ਬਾਰੇ ਇਹ ਪਤਾ ਲੱਗਾ ਵੀ ਤੁਸੀਂ, ਉਹ ਕਹਿੰਦੇ ਵੀ ਮੈਂ ਹਾਲੇ ਤੱਕ ਜਿੰਨੀਆਂ ਫਿਲਮਾਂ ਕੀਤੀਆਂ ਔਰ ਜਿੰਨੀਆਂ ਕਰੂੰਗਾ, ਮੈਂ ਉੱਥੋਂ ਕੋਈ ਪੈਸਾ ਨਹੀਂ ਲੈ ਰਿਹਾ ਨਾ ਹੀ ਲੈਣਾ।
ਹਾਂਜੀ, ਜਿਹੜੀ ਹੰਬਲ 'ਚ ਹੁੰਦੀ ਹੈ, ਵਾਰਨਿੰਗ ਹੋ ਗਈ ਜਾਂ ਹੋਰ ਹੁੰਦੀਆਂ, ਤਾਂ ਮੈਂ ਲੈਂਦਾ ਨਹੀਂ, ਪਰ ਉਹ ਬਹੁਤ ਘੈਂਟ ਬੰਦਾ ਬਾਈ।
ਇਹਦਾ ਖਾਸ ਰੀਜ਼ਨ?
ਉਹ ਕਿਤੇ ਜੇ ਕਿਤੇ ਵੈਸੇ ਹੀ ਉਹਨਾਂ ਨੇ ਮੇਰੇ ਲਈ ਕੀਤਾ, ਕੋਈ 3 ਰੁਪਈਏ ਨਹੀਂ ਲਾਉਂਦਾ, ਉਹਨਾਂ ਨੇ 4 ਕਰੋੜ ਲਾਤਾ ਜੀ ਸਾਡੇ ਤੇ। ਅੱਜ ਜੇ ਮੈਂ ਇੱਥੇ ਬੈਠਾ, ਇੰਨੇ ਜੋਗੇ ਆਪਾਂ ਹੋਏ ਆ, ਤਾਂ ਉਧਰੋਂ ਹੀ ਉਵੇਂ ਹੋਏ ਵੇ। ਤੇ ਜੇ ਕਿਤੇ ਲੋੜ ਪੈਂਦੀ ਹੈ ਤਾਂ ਉਹ ਮੈਨੂੰ ਲੱਗਦਾ ਬਿਨਾਂ ਮੰਗੇ ਵੀ ਫੜਾ ਦਿੰਦੇ ਵੀ ਚੱਕੋ ਵੀ।